ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਧੀਰਾ ਛੜਾ ਮੰਜੇ ਤੇ ਲੰਮਾ ਪਿਆ ਆਪਣੇ ਆਖਰੀ ਸਮੇਂ ਆਪਣੀ ਧੀ ਤੇ ਜਵਾਈ ਨੂੰ ਆਖ ਰਿਹਾ ਸੀ ਕਿ ਤੁਸੀਂ ਦੋਨਾਂ ਜੀਆਂ ਨੇ ਮੇਰੀ ਬੜੀ ਹੀ ਸੇਵਾ ਕੀਤੀ ਹੈ। ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਰੱਬ ਨੇ ਮੈਨੂੰ ਇੰਨੀ ਚੰਗੀ ਧੀ ਤੇ ਪੁੱਤਾਂ ਵਰਗਾ ਜਵਾਈ ਦਿੱਤਾ। ਤੁਸੀਂ ਸਭ ਸੋਚ ਰਹੇ ਹੋਵੋਗੇ ਕਿ ਧੀਰਾ ਜੇਕਰ ਛੜਾ ਸੀ ਤਾਂ ਉਹਦੇ ਧੀ ਜਵਾਈ ਕਿੱਥੋਂ ਆ ਗਏ? ਵੀਹ ਸਾਲ ਪਹਿਲਾਂ ਸਰਦੀਆਂ ਦੀ ਹਨੇਰੀ ਰਾਤ ਸੀ ਤੇ ਧੀਰਾ ਆਪਣੇ ਘਰ ਗੇਟ ਦੇ ਨੇੜੇ ਬਣੀ ਬੈਠਕ ਦੇ ਵਿੱਚ ਸੁੱਤਾ ਪਿਆ ਸੀ। ਰਾਤ ਨੂੰ ਕਿਸੇ ਨੇ ਗੇਟ ਖੜਕਾਇਆ ਤੇ ਧੀਰੇ ਦੀ ਜਾਗ ਖੁੱਲ੍ਹ ਗਈ। ਧੀਰੇ ਦਾ ਦਿਲ ਠੰਡ ਵਿੱਚ ਰਜਾਈ ਵਿੱਚੋਂ ਨਿਕਲਣ ਨੂੰ ਨਾ ਕੀਤਾ ਤੇ ਐਨੇ ਨੂੰ ਗੇਟ ਦੁਬਾਰਾ ਖੜਕ ਪਿਆ ਤੇ ਧੀਰੇ ਨੇ ਉੱਠ ਕੇ ਆਵਾਜ਼ ਲਗਾਈ, "ਕੌਣ ਹੈ ਬਾਈ?" ਪਰ ਅੱਗਿਓਂ ਕੋਈ ਵੀ ਆਵਾਜ਼ ਨਹੀਂ ਆ ਰਹੀ ਸੀ। ਧੀਰੇ ਨੇ ਬਾਹਰ ਬੱਲਬ ਜਗਾਇਆ। ਜਦੋਂ ਧੀਰੇ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਦਸ ਕੁ ਸਾਲਾਂ ਦੀ ਕੁੜੀ ਨੇ ਕਿਹਾ, "ਮੈਂ ਮੀਨਾ।" ਧੀਰਾ ਆਖਦਾ, "ਮੀਨਾ? ਕੌਣ ਮੀਨਾ? ਤੇ ਐਨੀ ਰਾਤ ਨੂੰ ਇੱਥੇ ਕੀ ਕਰਦੀ ਐਂ?" ਮੀਨਾ ਕੁਝ ਵੀ ਨਾ ਬੋਲੀ ਤੇ ਧੀਰੇ ਨੇ ਪਹਿਲਾਂ ਉਸ ਨੂੰ ਅੰਦਰ ਆਉਣ ਦੇ ਲਈ ਕਿਹਾ। ਮੀਨਾ ਠੰਡ ਦੇ ਨਾਲ ਕੰਬ ਰਹੀ ਸੀ। ਧੀਰੇ ਨੇ ਉਸ ਨੂੰ ਰਜਾਈ ਦਿੱਤੀ ਤੇ ਆਪ ਨਾਲ ਵਾਲੇ ਮੰਜੇ ਤੇ ਕੰਬਲ ਲੈ ਕੇ ਬੈਠ ਗਿਆ। ਧੀਰਾ ਬੋਲਿਆ, "ਤੂੰ ਕੁੜੀਏ ਐਨੀ ਰਾਤ ਵਿੱਚ ਕਿੱਥੋਂ ਆਈ ਐਂ? ਪੰਜਾਬ ਦੀ ਤਾਂ ਤੂੰ ਲੱਗਦੀ ਨੀ।" ਮੀਨਾ ਨੇ ਹਿੰਦੀ ਦੇ ਵਿੱਚ ਕਿਹਾ, "ਮੈਂ ਬਿਹਾਰ ਕੀ ਹੂੰ, ਹਮ ਬਿਹਾਰ ਸੇ ਆਏ ਹੈਂ। ਮੇਰੇ ਮਾਂ ਬਾਪ ਟ੍ਰੇਨ ਮੇਂ ਮੁਝੇ ਛੋੜ ਕਰ ਰਸਤੇ ਮੇਂ ਕਿਸੀ ਸਟੇਸ਼ਨ ਪਰ ਉਤਰ ਗਏ ਔਰ ਮੈਂ ਸੋ ਰਹੀ ਥੀ, ਤੋ ਮੁਝੇ ਕੁਛ ਭੀ ਪਤਾ ਨਾ ਚਲਾ। ਮੈਂ ਭੀ ਏਕ ਸ਼ਹਿਰ ਮੇਂ ਉਤਰ ਗਈ ਔਰ ਸ਼ਾਮ ਕੋ ਏਕ ਬੱਸ ਮੇਂ ਬੈਠ ਗਈ। ਬੱਸ ਵਾਲੇ ਨੇ ਪੈਸੇ ਨਾ ਹੋਣ ਪਰ ਮੁਝਕੋ ਸ਼ਹਿਰ ਸੇ ਥੋੜੀ ਦੂਰ ਰਸਤੇ ਮੇਂ ਹੀ ਉਤਾਰ ਦਿਆ ਔਰ ਮੈਂ ਚਲਤੇ ਚਲਤੇ ਇਧਰ ਪਹੁੰਚ ਗਈ।"
ਐਨੇ ਨੂੰ ਧੀਰੇ ਦੀ ਭਰਜਾਈ ਚੰਨੋ ਵੀ ਆ ਗਈ ਤੇ ਆਖਦੀ ਹੋਈ ਬੋਲੀ, "ਆਹ ਕੁੜੀ ਕੌਣ ਐ ਭਲਾ ਤੇ ਇੱਥੇ ਤੇਰੇ ਬਿਸਤਰੇ ਦੇ ਵਿੱਚ ਇਹ ਕੀ ਕਰਦੀ ਐ?" ਧੀਰਾ ਬੋਲਿਆ, "ਭਾਬੀ, ਇਹੋ ਤੇ ਵਿਚਾਰੀ ਆਪਣੇ ਮਾਂ-ਬਾਪ ਤੋਂ ਵਿਛੜ ਗਈ ਐ।" ਚੰਨੋ ਕਹਿਣ ਲੱਗੀ, "ਇਹ ਵਿਛੜ ਕੇ ਸਾਡੇ ਘਰ ਕਿਸ ਤਰ੍ਹਾਂ ਪਹੁੰਚ ਗਈ ਹੈ? ਦੇਖ ਧੀਰੇ, ਮੈਨੂੰ ਤੇਰੀਆਂ ਗੱਲਾਂ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਹੁੰਦਾ। ਤੂੰ ਸੱਚ-ਸੱਚ ਦੱਸ ਮੈਨੂੰ, ਕੁੜੀ ਨੂੰ ਹੁਣੇ ਬਾਹਰ ਕੱਢ ਇੱਥੋਂ।" ਧੀਰਾ ਬੋਲਿਆ, "ਭਾਬੀ, ਤੂੰ ਏਦਾਂ ਕਰ, ਕੁੜੀ ਨੂੰ ਆਪਣੇ ਵੱਲ ਲੈ ਜਾ, ਆਪਣੀ ਧੀ ਪੰਮੀ ਨਾਲ ਪੈ ਜਾਊਗੀ ਇਹ।" ਚੰਨੋ ਕਹਿਣ ਲੱਗੀ, "ਨਾ, ਤੇਰੀ ਮੱਤ ਤਾਂ ਨੀ ਮਾਰੀ ਗਈ ਆ, ਮੈਂ ਨੀ ਇਹਨੂੰ ਵੜਨ ਦਿੰਦੀ ਆਪਣੇ ਘਰ ਵਿੱਚ।" ਧੀਰੇ ਕੋਲ ਇੱਕ ਬੈਠਕ ਹੀ ਸੀ ਰਹਿਣ ਦੇ ਲਈ, ਬਾਕੀ ਜੋ ਵੀ ਉਸਦਾ ਘਰ-ਬਾਰ ਸੀ ਉਹ ਤਾਂ ਸਭ ਕੁਝ ਉਸ ਦੀ ਭਰਜਾਈ ਚੰਨੋ ਨੇ ਸਾਂਭ ਲਿਆ ਸੀ। ਧੀਰੇ ਨੂੰ ਤਾਂ ਸਿਰਫ਼ ਇੱਕ ਬੈਠਕ ਹੀ ਦਿੱਤੀ ਹੋਈ ਸੀ। ਘਰ ਦੇ ਵਿੱਚ ਚੰਨੋ ਦੀ ਹੀ ਪ੍ਰਧਾਨਗੀ ਚੱਲਦੀ ਸੀ। ਉਹਦਾ ਘਰ ਵਾਲਾ ਗੁਰਮੇਲ ਤਾਂ ਬਹੁਤ ਹੀ ਜ਼ਿਆਦਾ ਸ਼ਰੀਫ ਜਿਹਾ ਬੰਦਾ ਸੀ। ਚੰਨੋ ਉਹਨੂੰ ਕੁਝ ਨਹੀਂ ਸੀ ਸਮਝਦੀ ਤੇ ਧੀਰੇ ਦਾ ਵਿਆਹ ਵੀ ਚੰਨੋ ਨੇ ਹੋਣ ਨਹੀਂ ਸੀ ਦਿੱਤਾ। ਹਰ ਰਿਸ਼ਤੇ ਵਿੱਚ ਉਹ ਭਾਨੀ ਮਰਵਾ ਦਿੰਦੀ। ਉਹ ਚਾਹੁੰਦੀ ਸੀ ਕਿ ਜੋ ਧੀਰੇ ਦੇ ਹਿੱਸੇ ਦੀ ਜ਼ਮੀਨ ਹੈ, ਉਹ ਵੀ ਉਸਦੇ ਮੁੰਡੇ ਨੂੰ ਹੀ ਮਿਲ ਜਾਵੇ। ਧੀਰਾ ਤਾਂ ਵਿਚਾਰਾ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਦਾ ਰਹਿੰਦਾ ਤੇ ਦੋ ਵੇਲੇ ਦੀ ਰੋਟੀ ਦੇਣ ਲੱਗੀ ਚੰਨੋ ਉਸਨੂੰ ਬਹੁਤ ਜ਼ਿਆਦਾ ਗੱਲਾਂ ਸੁਣਾ ਦਿੰਦੀ। ਮੀਨਾ ਨੂੰ ਦੇਖ ਚੰਨੋ ਗੁੱਸੇ ਦੇ ਵਿੱਚ ਆ ਗਈ ਤੇ ਧੀਰੇ ਨੂੰ ਬੋਲ ਕੇ ਆਪਣੇ ਅੰਦਰ ਜਾ ਵੜ ਗਈ। ਧੀਰੇ ਨੇ ਸੋਚਿਆ ਕਿ ਕੱਲ੍ਹ ਥਾਣੇ ਵਿੱਚ ਜਾ ਕੇ ਰਿਪੋਰਟ ਲਿਖਵਾ ਕੇ ਆਉਂਦਾ ਹਾਂ, ਸ਼ਾਇਦ ਇਸ ਬੱਚੀ ਦੇ ਮਾਂ-ਪਿਓ ਇਸਨੂੰ ਮਿਲ ਜਾਣ। ਧੀਰੇ ਨੇ ਮੀਨਾ ਨੂੰ ਥਾਣੇ ਲਿਜਾ ਕੇ ਰਿਪੋਰਟ ਵੀ ਲਿਖਵਾ ਦਿੱਤੀ, ਪਰ ਮੀਨਾ ਦੇ ਮਾਂ-ਬਾਪ ਦਾ ਕੁਝ ਵੀ ਪਤਾ ਨਾ ਲੱਗਿਆ।
ਤੇ ਉਧਰੋਂ ਚੰਨੋ ਹਰ ਰੋਜ਼ ਘਰ ਦੇ ਵਿੱਚ ਕੁਪੱਤ ਕਰਦੀ ਕਿ ਇਹੋ ਕੁੜੀ ਨੂੰ ਘਰੋਂ ਕੱਢੋ, ਤੇ ਉਹ ਧੀਰੇ ਨੂੰ ਰੋਟੀ ਬੜੀ ਮੁਸ਼ਕਲ ਨਾਲ ਦਿੰਦੀ ਸੀ। ਮੀਨਾ ਨੂੰ ਰੋਟੀ ਤੇ ਕਈ ਵਾਰ ਧੀਰਾ ਆਪ ਵੀ ਭੁੱਖਾ ਰਹਿ ਜਾਂਦਾ। ਜੋ ਵੀ ਧੀਰੇ ਦੇ ਹਿੱਸੇ ਦੀ ਰੋਟੀ ਹੁੰਦੀ, ਉਹ ਉਸ ਕੁੜੀ ਨੂੰ ਦੇ ਦਿੰਦਾ, ਪਰ ਆਪ ਕੁਝ ਵੀ ਨਾ ਖਾਂਦਾ। ਮੀਨਾ ਨੇ ਧੀਰੇ ਨੂੰ ਕਿਹਾ ਕਿ ਮੇਰੇ ਮਾਂ-ਬਾਪ ਮੈਨੂੰ ਲੈਣ ਨਹੀਂ ਆਉਂਦੇ, ਉਹ ਤਾਂ ਮੈਨੂੰ ਜਾਣ ਬੁੱਝ ਕੇ ਹੀ ਛੱਡ ਗਏ ਸੀ ਗੱਡੀ ਦੇ ਵਿੱਚ, ਕਿਉਂਕਿ ਉਹ ਬਹੁਤ ਗਰੀਬ ਹਨ, ਉਹਨਾਂ ਕੋਲ ਰੋਟੀ ਲਈ ਪੈਸੇ ਨਹੀਂ ਤੇ ਅਸੀਂ ਪੰਜ ਭੈਣ ਭਰਾ ਸੀ। ਧੀਰੇ ਦੇ ਦਿਲ ਵਿੱਚ ਆਇਆ ਕਿ ਉਹ ਮੀਨਾ ਨੂੰ ਆਪਣੀ ਧੀ ਬਣਾ ਲਵੇਗਾ। ਉਹਦਾ ਦਿਲ ਵੀ ਕਰਦਾ ਸੀ ਕਿ ਉਸ ਨੂੰ ਵੀ ਕੋਈ ਬਾਪੂ ਆਖ ਬੁਲਾਵੇ। ਤੇ ਧੀਰੇ ਨੇ ਇੰਝ ਹੀ ਕੀਤਾ। ਉਸ ਨੇ ਕਾਨੂੰਨੀ ਢੰਗ ਦੇ ਨਾਲ ਮੀਨਾ ਨੂੰ ਆਪਣੀ ਧੀ ਬਣਾ ਲਿਆ ਤੇ ਉਹਦਾ ਨਾਮ ਮਨਜੀਤ ਕੌਰ ਰੱਖ ਦਿੱਤਾ। ਚੰਨੋ ਨੇ ਤਾਂ ਬਥੇਰਾ ਰੌਲਾ ਪਾਇਆ। ਉਧਰ ਧੀਰੇ ਦੇ ਹਿੱਸੇ ਆਉਂਦੀ ਜ਼ਮੀਨ ਜਾਣ ਦਾ ਵੀ ਬਹੁਤ ਦੁੱਖ ਸੀ ਚੰਨੋ ਨੂੰ। ਧੀਰੇ ਨੇ ਆਪਣਾ ਰੋਟੀ ਪਾਣੀ ਹੁਣ ਅਲੱਗ ਕਰ ਲਿਆ ਸੀ, ਕਿਉਂਕਿ ਹੁਣ ਉਸਦੇ ਕੋਲ ਮਨਜੀਤ ਸੀ ਉਸਨੂੰ ਰੋਟੀ ਪਾਣੀ ਬਣਾ ਕੇ ਦੇਣ ਵਾਲੀ, ਤੇ ਮਨਜੀਤ ਨੂੰ ਹੁਣ ਉਸਨੇ ਸਕੂਲ ਵੀ ਪੜ੍ਹਨ ਪਾ ਦਿੱਤਾ। ਜਦੋਂ ਮਨਜੀਤ ਉਸਨੂੰ ਬਾਪੂ ਆਖਦੀ ਤਾਂ ਧੀਰੇ ਤੋਂ ਚਾਅ ਨਹੀਂ ਸੀ ਚੱਕਿਆ ਜਾਂਦਾ। ਮਨਜੀਤ ਵੱਡੀ ਹੋਈ ਤੇ ਧੀਰੇ ਨੂੰ ਇੱਕ ਚੰਗਾ ਮੁੰਡਾ ਲੱਭਣ ਦਾ ਫਿਕਰ ਸੀ ਤੇ ਮਨਜੀਤ ਲਈ ਅਜੈਬ ਦਾ ਰਿਸ਼ਤਾ ਆ ਗਿਆ। ਅਜੈਬ ਦੇ ਕੋਈ ਮਾਂ-ਬਾਪ ਨਹੀਂ ਸੀ ਤੇ ਉਸ ਨੂੰ ਉਸਦੇ ਨਾਨਕਿਆਂ ਨੇ ਹੀ ਪਾਲਿਆ ਸੀ। ਅਜੈਬ ਨਾਮ ਦਾ ਮੁੰਡਾ ਸੁਭਾਅ ਤੋਂ ਤਾਂ ਬਹੁਤ ਜ਼ਿਆਦਾ ਚੰਗਾ ਸੀ। ਵਿਆਹ ਤੋਂ ਬਾਅਦ ਉਹ ਧੀਰੇ ਦੇ ਕੋਲ ਹੀ ਰਹਿਣ ਲੱਗ ਪਏ ਸੀ। ਧੀਰਾ ਕਈ ਵਾਰ ਸੋਚਦਾ ਕਿ ਉਹ ਹਨੇਰੀ ਰਾਤ ਕਿੰਨੀ ਚੰਗੀ ਸੀ ਜਦੋਂ ਉਹਦੀ ਧੀ ਉਸਨੂੰ ਮਿਲੀ ਸੀ। ਉਹਦੀ ਜ਼ਿੰਦਗੀ ਵਿੱਚ ਚਾਨਣ ਹੀ ਚਾਨਣ ਹੋ ਗਿਆ ਸੀ ਤੇ ਉਹ ਉਸ ਰਾਤ ਨੂੰ ਕਦੇ ਵੀ ਭੁੱਲ ਨਾ ਸਕਿਆ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।